ਹਾਂਜੀ ਦੋਸਤੋ, ਮੈਂ ਗੁਰਪ੍ਰੀਤ pashouria ਤੇ ਤੁਸੀਂ ਮੇਰੇ ਨਾਲ ਦੇਖ ਰਹੇ ਹੋ Alaiminar। ਹਰ ਮੀਨਾਰ ਦੀ, ਹਰ ਖੰਡਰ ਦੀ ਆਪਣੀ ਕਹਾਣੀ ਹੁੰਦੀ ਹੈ। ਇਸੇ ਤਰ੍ਹਾਂ Alaiminar ਦੀ ਕਹਾਣੀ ਵੀ ਬਹੁਤ ਦਿਲਚਸਪ ਹੈ। Delhi ਦਾ ਸੁਲਤਾਨ ਅਲਾਊਦੀਨ ਖਿਲਜੀ ਇਸ ਨੂੰ ਦੁਨੀਆ ਦੀ ਸਭ ਤੋਂ ਉੱਚੀ ਮੀਨਾਰ ਬਣਾਉਣਾ ਚਾਹੁੰਦਾ ਸੀ, ਜਿਹੜੀ ਕੁਤਬ ਮੀਨਾਰ ਤੋਂ ਦੁੱਗਣੀ ਉੱਚੀ ਹੋਵੇ। ਇਸ ਮੀਨਾਰ ਨੂੰ ਬਣਾਉਣ ਦੀ ਸ਼ੁਰੂਆਤ ਉਸਨੇ ਤੇਰਾਂ ਸੌ ਗਿਆਰਾਂ ਈਸਵੀ ਦੇ ਵਿੱਚ ਸ਼ੁਰੂ ਕੀਤੀ ਸੀ, ਪਰ ਉਸ ਦੀ ਮੌਤ ਹੋ ਜਾਣ ਕਾਰਨ ਇਹ ਮੀਨਾਰ ਇੱਥੇ ਹੀ ਰਹਿ ਗਈ, ਬਣ ਨਹੀਂ ਸਕੀ। ਸਿਰਫ ਇਸ ਦੀ ਇੱਕ ਮੰਜ਼ਿਲ ਹੀ ਬਣੀ ਜੋ ਅੱਸੀ ਫੁੱਟ ਸੀ। ਅੱਜ ਇਹ ਇੱਕ ਮੰਜ਼ਿਲ ਹੀ ਇਸ ਦੀ ਖੜ੍ਹੀ ਹੈ ਤੇ ਇਹ ਮੀਨਾਰ ਜਿਹੜੀ ਉਹ ਪੂਰੀ ਨਹੀਂ ਹੋ ਸਕੀ। ਇਹ Delhi ਦੇ ਮਹਿਰੌਲੀ ਦੇ ਵਿੱਚ ਸਥਿਤ ਕੁਤਬ ਮੀਨਾਰ ਕੰਪਲੈਕਸ ਦੇ ਵਿੱਚ ਹੈ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਿਕ ਇਮਾਰਤਾਂ ਬਾਰੇ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ ਦੋਸਤੋ, ਮੈਂ ਗੁਰਪ੍ਰੀਤ।